ਕਹਿੰਦੇ ਆ ਕਿ ਜੱਟਾਂ ਵਿੱਚੋਂ ਜੱਟ, ਜੱਟ ਜੋਗੇਵਾਲ ਦਾ, ਉਹਨਾਂ ਨੇ ਸਵੇਰੇ ਦੁੱਧ ਪਾ ਕੇ ਪਾਲਦਾ। ਇਹ ਚੰਗੇ ਕੋਚ ਦੇ ਤਰਾਸ਼ੇ ਹੈ। ਹਰ ਭਗਵਾਨ ਰਾਮੋਲ ਦਾ ਨਾਮ ਚੱਲਦਾ ਹੈ, ਸੁੱਖੀ ਬਰਾੜ ਭਾਗੀ ਦਾ ਨਾਮ ਚੱਲਦਾ ਹੈ, ਸਰਦਾਰ ਸਾਧੂ ਸਿੰਘ ਬਰਾੜ, ਪੱਤੋ ਹੀਰਾ ਸਿੰਘ, ਆਹ ਇਨਸਾਨਾਂ ਮੂਹਰੇ ਸਿਰ ਝੁਕਦਾ ਹੈ, ਜਿਨ੍ਹਾਂ ਨੇ ਮੱਲ ਤਰਾਸ਼ੇ ਹੈ। ਇਧਰ ਜਗੰਦਰ ਆਇਆ ਹੋਇਆ ਹੈ, ਬੱਬੂ ਆਇਆ ਭਰਾ ਸਾਡਾ ਰੋਡਿਆਂ ਵਾਲਾ, ਓਏ ਡੱਗੋ ਵਾਲਾ ਸ਼ਰਨਾ, ਟਰੈਕਟਰ ਜਿੱਤੇ, ਬੁਲਟ ਜਿੱਤੇ। ਆਓ ਸਾਹਮਣੇ ਮੇਰੇ ਮਿੱਤਰੋ, ਤੇ ਕੋਰੇ ਵਾਲੀ ਇੱਕ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ।
ਬਲਕਰਨ ਸਿਲਾਈ ਫੜ ਫੜ ਰੱਖਣੇ ਪੈਂਦੇ ਆ। ਆਓ ਕਹਿੰਦੇ ਆ ਗਿਆ ਬਠਿੰਡੇ ਵਾਲਾ, ਇਹ ਕਹਿੰਦੇ ਕਲਿਆਣਾ ਵਾਲਾ ਮੇਰੇ ਮਿੱਤਰੋ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਆਓ ਕਹਿੰਦੇ ਚਾਰੇ ਤਿਆਰ ਬਰ ਤਿਆਰ ਨੇ ਤੇ ਚਾਰਾਂ ਦੇ ਵਿੱਚੋਂ ਵੇਖਾਂਗੇ। ਆਓ ਟਰਾਈ ਕੀਤੀ ਮੁੰਡੇ ਨੇ। ਲਓ ਕਹਿੰਦੇ ਬਲਕਰਨ, ਆਓ ਕਹਿੰਦੇ ਕਲਿਆਣ ਸੁੱਖੇ ਦਾ, ਉਹ ਵੱਡੇ ਬਾਈ ਗੱਗੂ ਆ ਗਿਆ।
ਆਓ ਕਹਿੰਦੇ ਗੱਗੂ ਔਲਖ ਪਿੰਡ ਵਾਲਾ ਕਬੱਡੀ ਪਾਉਣ ਲਈ ਵਾਧਾ ਹੋਇਆ। ਔਲਖ ਵੀ ਲਾਗੇ ਆ, ਵੱਡਾ ਮੇਲਾ ਸ਼ੈਂਬਰ ਬਾਈ ਹੋਰੀਂ ਕਰਵਾਉਂਦੇ ਆ। ਅੱਜ ਦਾ ਮੇਲਾ ਕਹਿੰਦੇ ਬੜਾ ਵੱਡਾ ਮੇਰੇ ਮਿੱਤਰੋ, ਚੋਟੀ ਦਾ ਮੈਚ ਹੈ। ਉਧਰ ਕਾਂਗੇ ਵਾਲਾ ਫੇਰ ਮੂਹਰੇ ਹੋ ਗਿਆ। ਇਹ ਚੰਦਰਾ ਸੁਪਨਿਆਂ ਚ ਆਉਂਦਾ, ਇਹ ਚੰਦਰਾ ਸੁੱਤੇ ਜਗਾਉਂਦਾ, ਇਹ ਚੰਦਰਾ ਸੁਪਨਿਆਂ ਚ ਆਉਂਦਾ। ਉਧਰ ਸਤਿਕਾਰ ਕਰਦੇ ਆ ਬਾਈ ਦੀਪੇ ਕਬੱਡੀ ਦਾ ਵੱਡਾ ਪ੍ਰਮੋਟਰ, ਗੂੜ੍ਹੀਆਂ ਰਿਸ਼ਤੇਦਾਰੀਆਂ ਨੇ ਨਾਲ ਜਲੰਧਰ ਸਿੱਧੂ ਸਾਹਿਬ ਦਾ ਧੰਨਵਾਦ। ਇਧਰਲੇ ਬੰਨੇ ਜੋਗੇ ਵਾਲੀ ਆ, ਪੱਪੂ ਵੀ ਵੱਡਾ ਮੱਲ, ਗਗਨ ਵੀ ਵੱਡਾ ਮੱਲ ਆ। ਕਹਿੰਦੇ ਮਾਮੇ ਭੂਆ ਦੇ ਪੁੱਤਾਂ ਕਰਕੇ ਰਿਸ਼ਤੇਦਾਰੀਆਂ ਪੱਕੀਆਂ ਨੇ, ਪਰ ਕਬੱਡੀ ਹੈ, ਇਹਦੇ ਵਿੱਚ ਜੂਝਣਾ ਪੈਂਦਾ ਹੈ, ਇਹਦੇ ਵਿੱਚ ਰੇਡਾਂ ਪਾਉਣੀਆਂ ਪੈਂਦੀਆਂ, ਇਹਦੇ ਵਿੱਚ ਜੱਫੇ ਲਾਉਣੇ ਪੈਂਦੇ ਆ। ਅਮਰੀਕ ਚੱਕ ਸੋਹਣਿਆ ਮਾਈਕ।
ਆਓ ਸਾਹਮਣੇ ਸੁਖਬੀਰ ਆ ਗਿਆ ਕਹਿੰਦੇ ਨੌਜਵਾਨ ਕੋਰੇ ਵਾਲੇ ਦੀ ਧਰਤੀ ਦਾ, ਕਿ ਤੀਵੀਂ ਦੀ ਉਹ ਪਹੁੰਚ ਜਿਹੜੇ ਬੰਗਾ ਗਿਣਦੇ, ਉਹ ਸੀਨੇ ਤੇ ਨਿਸ਼ਾਨੇ ਨਹੀਂ ਉਹ ਲਾਉਂਦੇ ਬੱਲਿਆ। ਸੱਜਰ ਸੂਈ ਵੀ ਸੱਤ ਜ਼ੀਰੋ ਫੈਟ ਦਾ, ਉਹ ਮਾੜੇ ਦੇ ਤੇ ਦੁੱਧ ਨਹੀਂ ਬਚਾਉਂਦੇ ਬੱਲਿਆ। ਸੱਜਰ ਸੂਈ ਦੀ ਸੱਤ ਜ਼ੀਰੋ ਫੈਟ ਦਾ, ਉਹ ਮਾੜੇ ਦੇ ਤੇ ਦੁੱਧ ਨਹੀਂ ਬਚਾਉਂਦੇ ਬੱਲਿਆ। ਲੱਕ ਅਠਵੰਜਾ ਵਾਲੀ ਉਹ ਏਦਾਂ ਦੇ ਨਹੀਂ ਜੰਮ ਸਕਦੀ, ਇਹ ਪੱਥਰ ਜਿੱਡੀ ਕੁੱਖ ਦੇ ਵਿੱਚੋਂ ਪੈਦਾ ਹੁੰਦੇ ਆ। ਇਹ ਵੱਡੇ ਮੱਲ ਹੈ, ਇਹ ਭਿੜ ਭਿੜ ਕੇ ਅੱਗੇ ਆਏ ਆ। ਆਓ ਸਾਹਮਣੇ ਕਿਹਦੇ ਬਲਕਰਨ, ਇਹਦਾ ਦੁਨੀਆ ਨੂੰ ਕਹਿ ਦੇ ਮਿਹਨਤਾਂ ਕੀਤੀਆਂ, ਓਏ ਜੱਗ ਤੇ ਛਾਏ ਆ, ਓਏ ਜੁੱਤੀਆਂ ਚੱਟ ਚੱਟ ਕੇ ਨਹੀਂ, ਜੁੱਤੀਆਂ ਘਸਾ ਘਸਾ ਕੇ ਬੂਟਿਆ ਇੱਥੋਂ ਤੱਕ ਆਏ ਆ।
ਇੱਥੋਂ ਤੱਕ ਆਏ ਆ। ਆਓ ਸਾਹਮਣੇ ਫੇਰ ਕਬੱਡੀ ਪੈ ਗਈ ਮੇਰੇ ਮਿੱਤਰੋ। ਅਗਲੇ ਮੈਚ ਲਈ ਫੱਗੂ ਹਰਿਆਣਾ ਤੇ ਸੁਰ ਸਿੰਘ, ਵੱਡਾ ਮਾਨ ਸਨਮਾਨ ਹੋਵੇਗਾ। ਚੌਵੀ ਬੁਲਟਾਂ ਵਾਲੇ ਆ। ਆ ਨਿਹਾਲ ਸਿੰਘ ਵਾਲੇ ਦੀ ਬੁਲਟ, ਜੇ ਕਹਿ ਲਈਏ ਮੋਗੇ ਵਾਲੇ ਐਸਾ ਟਰੈਕਟਰ ਬੁਲਟ ਦੇ ਰਹੇ ਆ। ਆ ਜਿਵੇਂ ਘੋਲੀਏ ਦੇ ਵਿੱਚੋਂ ਜਿੱਤਿਆ ਕਿ ਬੁੱਕਦਾ ਇੰਜ ਜਿਵੇਂ ਸ਼ੇਰ ਬੁੱਕੇ ਮੇਲੇ ਵਿੱਚ, ਜਿੱਤਿਆ ਬੁਲਟ ਜਿਵੇਂ ਘੋਲੀਏ ਦੇ ਮੇਲੇ ਵਿੱਚ। ਘੋਲੀਏ ਦੇ ਵੀ ਵੱਡੇ ਤੌਰ ਤੇ ਧੰਨਵਾਦ ਹੈ।
ਸਾਰੇ ਬੁਲਾਰੇ ਸਤਿਕਾਰਯੋਗ ਨੇ, ਜਿਉਂਦੇ ਵਸਦੇ ਰਹੋ, ਮੱਲੋ ਕਰਦੇ ਰਹੋ ਮੈਦਾਨਾਂ ਦੇ ਵਿੱਚ। ਮਾਂ ਖੇਡ ਕਬੱਡੀ ਦੀ ਗੱਲ ਅਮਰੀਕ ਸਿੰਘ ਕਰ ਸੱਤਾ ਮੁੰਡੇ ਦੀਆਂ।
ਆਓ ਸਾਹਮਣੇ ਕਹਿੰਦੇ ਫਿਰ ਸੁਖਬੀਰ ਇਸ ਵੇਲੇ ਬਹੁਤ ਗੱਭਰੂ ਹੈ। ਰੇਸ਼ਮ ਕਹਿੰਦਾ ਹੈ ਕਿ ਨੰਬਰ ਰੇਡਰ ਦੇ ਹਿੱਸੇ ਜੋ ਉਧਰ ਰੇਸ਼ਮਾ ਮੇਰੇ ਮਿੱਤਰੋ, ਇਹ ਕਹਿੰਦੇ ਵੱਡੇ ਰੈਫਰੀ, ਉਧਰ ਫਿੱਟਿਆਂ ਵਾਲਾ ਸੁਖਮੰਦਰ ਸਿੰਘ ਤੇ ਮਚਾਕੀ ਵਾਲੇ ਕੌਰ ਸਿੰਘ ਨੇ ਕਹਿੰਦੇ ਕਰੋੜਾਂ ਦੇ ਕੱਪਾਂ ਦੇ ਵੀ ਫੈਸਲੇ ਕੀਤੇ ਆ। ਪਰ ਇਧਰ ਕਹਿੰਦੇ ਰੂਪਾ ਇਸ ਵੇਲੇ ਆਓ ਗੋਟੇ ਫੜ ਲਿਆ ਕਿ ਨਿੱਕੀ ਨਿੱਕੀ ਗੱਲ ਉੱਤੇ ਰੁੱਸ ਰੁੱਸ ਪੈਂਦਾ ਏ, ਬਾਂਹ ਵੀ ਨਹੀਂ ਛੱਡਦਾ, ਉਹ ਚੰਦਰਿਆ ਜਾਨ ਨੂੰ ਵੀ ਕਹਿੰਦਾ ਏ, ਬਾਂਹ ਵੀ ਨਹੀਂ ਛੱਡਦਾ ਤੇ ਜਾਨ ਨੂੰ ਵੀ ਕਹਿੰਦਾ ਏ। ਅੱਜ ਕਹਿੰਦੇ ਨਰੋਲ ਕਬੱਡੀ ਹੈ, ਪਰ ਕਈਆਂ ਪਿੰਡਾਂ ਦੇ ਵਿੱਚ ਗੁਰਜੀਤ ਕਬੱਡੀ ਦੇ ਨਾਂ ਤੇ ਬਾਹਲੇ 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 ਡਰਾਮੇ ਹੁੰਦੇ ਆ, ਕਬੱਡੀ ਦੇ ਨਾਂ ਤੇ ਬਾਹਲੇ ਡਰਾਮੇ ਹੁੰਦੇ ਆ, ਪਰ ਆਹ ਨਰੋਲ ਕਬੱਡੀ ਹੈ। ਆਓ ਰੇਡ ਪੈ ਗਈ, ਬੂਟੇ ਬਾਈ ਕਰਦੇ ਸਿਸਟਮ
ਆਓ ਕਬੱਡੀ ਪੈ ਗਈ ਮੇਰੇ ਮਿੱਤਰੋ, ਖੇਡ ਮੈਦਾਨ ਵਿੱਚ ਪੈਂਦੀ ਫਿਰ ਰੇਡ। ਚੋਟੀ ਦਾ ਮੈਚ ਚੱਲਦਾ ਹੈ। ਇੱਕ ਬੰਨੇ ਫਿਰੋਜ਼ਪੁਰੀਆ, ਦੂਸਰੇ ਬੰਨੇ ਬਠਿੰਡਾ। ਆਉਂਦੀ ਹੈ ਚੜ੍ਹੀ ਆ ਜਵਾਨੀ, ਸਤਨਾਮ ਦਾ ਪਿੰਡੋਂ ਕਪਤਾਨ ਦਾ ਵੀਰ ਆ ਗਿਆ ਅਮਰੀਕ, ਕਰੀ ਗੱਲ ਮੁੰਡੇ ਦੀ।
ਆਓ ਸਾਹਮਣੇ ਕਹਿੰਦੇ ਕਪਤਾਨ ਦਾ ਵੀਰ, ਕਪਤਾਨ ਕਹਿੰਦੇ ਅਮਰੀਕਾ ਦੇ ਵਿੱਚ ਰਹਿੰਦਾ ਕਲਿਆਣਾ ਵਾਲਾ, ਇਹ ਉਹਦਾ ਵੀਰ, ਉਹਦਾ ਭਰਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇੱਕ ਪਾਸੇ ਭਾਂਗਰ ਵਾਲਾ ਹੈਪੀ, ਬਸ ਗੱਲਾਂ ਹੋਰ ਤੋਂ ਹੋਰ। ਕਬੱਡੀ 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 ਕਬੱਡੀ। ਆ ਆ ਸਵਾਲ ਤੂੰ ਚੰਬਲ ਦਾ ਕੀ ਕੁਝ ਨਹੀਂ ਲਗਾਤਾ ਕੋਲਾ ਥੱਲੋਂ, ਇੱਥੇ ਟਾਈਮ ਜਾਣਦਾ ਲੰਗਣ ਦਾ, ਇੱਥੇ ਟਾਈਮ ਜਾਣਦਾ ਲੰਗਣ ਦਾ। ਇਹ ਕਿਹੜੇ ਗੱਗੂ, ਔਰ ਸਾਹਮਣੇ ਚਾਰ, ਇੱਕ ਪਾਸੇ ਤੇਜ਼ੀ ਹੈ, ਨਾਲ ਕਿਹੜੇ ਦਈਨਾ ਬਘਿਆੜ ਹੈ। ਚੱਲ ਉੱਤੇ ਕਮਾਲ ਹੁੰਦੀ ਹੋਈ ਅੱਜ ਕਹਿੰਦੇ ਕਹਿੰਦੇ ਲੁਕੋਇਆ ਵੀ ਕੁਝ ਨਹੀਂ, ਲੁਕੋਇਆ ਵੀ ਕੁਝ ਨਹੀਂ। ਉਹ ਪਰਮਾਤਮਾ ਹਰ ਇੱਕ ਨੂੰ ਐਨੀ ਕੁ ਅਮੀਰੀ ਦੇ ਦੇਵੇ ਵੀ ਸਰੀਰ ਢੱਕਿਆ ਰਵੇ, ਢਿੱਡ ਭਰਿਆ ਰਵੇ, ਮਨ ਝੁਕਿਆ ਰਵੇ ਤੇ ਧੌਣ ਸਿੱਧੀ ਰਵੇ। ਮੈਚ ਸਮਾਪਤ।
ਮੈਚ ਸਮਾਪਤ। ਚੱਲਦੇ ਮੈਚ ਦੇ ਵਿੱਚੋਂ ਜੋਗੇ ਵਾਲਾ ਜੇਤੂ ਰਹੀ ਹੈ। ਮੇਰੀ ਬੇਨਤੀ ਆ।